ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੇਰੇ ਚੈਨਲ 'ਤੇ ਤੁਹਾਡਾ ਸਵਾਗਤ ਆ ਜੀ। ਤੇ ਅੱਜ ਮੈਂ ਬਣਾਉਂਗੀ ਪਿਆਜ਼ ਵਾਲੇ ਨਮਕੀਨ ਮਟਰ। ਵੈਸੇ ਸਾਡੇ ਨਹੀਂ ਤਾਂ ਨਮਕੀਨ ਮਟਰ ਹੀ ਕਹਿੰਦੇ ਆ, ਤੇ ਪਰ ਮੈਂ ਅੱਜ ਪਿਆਜ਼ ਵਾਲੇ ਬਣਾਉਂਗੀ, ਉਹ ਵੀ ਇੱਕ ਨਵੇਂ ਜਿਹੇ ਤਰੀਕੇ ਨਾਲ ਬਣਾ ਕੇ ਤਿਆਰ ਕਰਾਂਗੇ। ਕਈ ਪਾਸੇ ਇਹਨਾਂ ਨੂੰ ਨਮਕੀਨ ਮਟਰ ਵੀ ਕਿਹਾ ਜਾਂਦਾ, ਨਮਕੀਨ ਪਾਰੇ ਵੀ ਕਿਹਾ ਜਾਂਦਾ ਹੈਗਾ। ਤੇ ਚਲੋ ਜੀ, ਫਿਰ ਆਪਾਂ ਜ਼ਿਆਦਾ ਟਾਈਮ ਨਹੀਂ ਵੇਸਟ ਕਰਦੇਗੇ ਤੇ ਆਪਾਂ ਨਮਕੀਨ ਪਾਰੇ ਬਣਾਉਣਾ ਸ਼ੁਰੂ ਕਰਦੇ ਹਾਂ। ਹਾਂਜੀ, ਤੇ ਨਮਕੀਨ ਮਟਰ ਪਿਆਜ਼ ਵਾਲੇ ਆਪਾਂ ਇਹ ਆਟੇ ਦੇ ਬਣਾ ਕੇ ਤਿਆਰ ਕਰਾਂਗੇ। ਮੈਦਾ ਬਿਲਕੁਲ ਵੀ ਨਹੀਂ ਵਰਤਦੇ, ਸਿਰਫ ਆਪਾਂ ਕਣਕ ਦੇ ਆਟੇ ਦੀ ਬਣਾਵਾਂਗੇ ਤੇ ਬਹੁਤ ਵਧੀਆ ਬਣਨਗੇ। ਉਹਦੇ ਵਾਸਤੇ ਮੈਂ ਇੱਕ ਡੱਬਾ ਕਣਕ ਦੇ ਆਟੇ ਦਾ ਲੈ ਲਿਆ ਸੀ, ਇਹਨੂੰ ਆਟੇ ਨੂੰ ਛਾਣ ਲਿਆ ਸੀਗਾ। ਤੇ ਇੱਕ ਪਿਆਜ਼ ਬਿਲਕੁਲ ਬਰੀਕ ਕੱਟਿਆ, ਚਾਹੇ ਤਾਂ ਆਪਾਂ ਇਸ ਤਰ੍ਹਾਂ ਬਰੀਕ ਬਰੀਕ ਵੀ ਕੱਟ ਸਕਦੇ ਤੇ ਜਾਂ ਚੌਪਰ ਦੇ ਵਿੱਚ ਇਹਨੂੰ ਚੌਪ ਵੀ ਕਰ ਸਕਦੇ। ਪਿਆਜ਼ ਬਿਲਕੁਲ ਬਰੀਕ ਹੋਣਾ ਚਾਹੀਦਾ, ਮੋਟਾ ਪਿਆਜ਼ ਨਹੀਂ ਹੋਣਾ ਚਾਹੀਦਾ। ਇੱਕ ਚਮਚ ਮੈਂ ਅਜਵਾਇਣ ਦਾ ਲਿਆ ਤੇ ਹੱਥ ਦੇ ਨਾਲ ਇਹਨੂੰ ਮਸਲ ਕੇ ਪਾ ਸਕਦੇ ਹਾਂ ਆਪਾਂ। ਅਜਵਾਇਣ ਵੀ ਪਾ ਸਕਦੇ, ਜੀਰਾ ਵੀ ਆਪਾਂ ਪਾ ਸਕਦੇ ਹਾਂ। ਹੁਣ ਨਮਕ ਪਾ ਦਾਂਗੇ ਸਵਾਦ ਅਨੁਸਾਰ ਤੇ ਥੋੜ੍ਹੀ ਜਿਹੀ ਪਾ ਦਾਂਗੇ ਪੀਸੀ ਲਾਲ ਮਿਰਚ। ਆਪਾਂ ਵਧੀਆ ਮਸਾਲੇ ਵਾਲੇ ਨਮਕ ਪਾਰੇ ਬਣਾ ਕੇ ਤਿਆਰ ਕਰਾਂਗੇ, ਸਿਰਫ ਇਕੱਲੇ ਨਮਕ ਵਾਲੇ ਵੀ ਬਣਾ ਸਕਦੇ। ਮੈਂ ਥੋੜ੍ਹੀ ਜਿਹੀ ਇੱਕ ਨਾ ਪੀਸੀ ਲਾਲ ਮਿਰਚ ਵੀ ਐਡ ਕੀਤੀ ਆ। ਤੇ ਥੋੜ੍ਹਾ ਜਿਹਾ ਪਾ ਦਾਂਗੇ ਗਰਮ ਮਸਾਲਾ, ਚੁਟਕੀ ਭਰ ਪਾ ਦਾਂਗੇ ਆਪਾਂ ਹਲਦੀ, ਸਿਰਫ ਕਲਰ ਵਾਸਤੇ। ਬਿਨਾਂ ਹਲਦੀ ਤੋਂ ਵੀ ਵੈਸੇ ਬਣਾ ਸਕਦੇ, ਪਰ ਮੈਂ ਥੋੜ੍ਹੀ ਜਿਹੀ ਹਲਦੀ ਐਡ ਕੀਤੀ ਆ। ਤੇ ਤਿੰਨ ਚਮਚ ਆਪਾਂ ਰਿਫਾਈਨਡ ਤੇਲ ਲੈ ਲਿਆ ਗਾ। ਘਿਓ ਵੀ ਐਡ ਕਰ ਸਕਦੇ ਹਾਂ, ਰਿਫਾਈਨਡ ਤੇਲ ਵੀ ਆਪਾਂ ਐਡ ਕਰ ਸਕਦੇ ਹਾਂ। ਵਧੀਆ ਆਪਾਂ ਖਸਤੇ ਮਟਰ ਬਣਾਉਣੇ ਹੋਣ ਤੇ ਇਹ ਤੇਲ ਜਾਂ ਘਿਓ ਆਪਾਂ ਐਡ ਕਰ ਸਕਦੇ ਹਾਂ। ਪਹਿਲਾਂ ਚੰਗੀ ਤਰ੍ਹਾਂ ਇਹਨਾਂ ਨੂੰ ਮਿਲਾ ਲਾਂਗੇ ਸਾਰੇ ਸਮਾਨ ਨੂੰ ਵਧੀਆ ਜਿਹਾ ਨਾ, ਨਾਲ ਤਾਂ ਤੇਲ ਮਿਕਸ, ਨਾਲ ਜਿਹੜਾ ਆਪਾਂ ਸਮਾਨ ਪਾਇਆ ਹੈਗਾ ਉਹ ਮਿਕਸ ਹੋ ਜਾਊਗਾ। ਆਟੇ ਦੇ ਵਿੱਚ ਸਾਰੇ ਸਮਾਨ ਨੂੰ ਮਿਲਾਤਾ, ਤੁਸੀਂ ਦੇਖ ਸਕਦੇ ਹੋ। ਹੁਣ ਆਟਾ ਇਸ ਤਰ੍ਹਾਂ ਜੁੜਨਾ ਚਾਹੀਦਾ, ਫਿਰ ਮਟਰ ਵੀ ਵਧੀਆ ਬਣਦੇ। ਤੇ ਹੁਣ ਬਿਲਕੁਲ ਆਟਾ ਵਧੀਆ ਜੁੜਨ ਲੱਗ ਗਿਆ। ਹੁਣ ਆਪਾਂ ਇਹਨੂੰ ਆਟੇ ਨੂੰ ਗੁੰਨ ਲਾਂਗੇ, ਥੋੜਾ ਥੋੜਾ ਪਾਣੀ ਪਾ ਕੇ ਆਟੇ ਨੂੰ ਗੁੰਨਾਂਗੇ ਤੇ ਆਟਾ ਸਖਤ ਗੁੰਨਣਾ ਹੈਗਾ, ਨਰਮ ਆਟਾ ਨਹੀਂ ਗੁੰਨਣਾ। ਨਰਮ ਆਟੇ ਦੇ ਫਿਰ ਨਾ ਜਿਹੜੇ ਮਟਰ ਵਧੀਆ ਨਹੀਂ ਬਣਨੇ। ਸਖਤ ਹੋਊਗਾ ਆਟਾ, ਮਟਰ ਵੀ ਵਧੀਆ ਬਣਨਗੇ। ਥੋੜਾ ਥੋੜਾ ਪਾਣੀ ਪਾ ਕੇ ਬਸ ਆਟੇ ਨੂੰ ਗੁੰਨ ਲੈਣਾ ਹੈਗਾ। ਹਾਂਜੀ, ਆਟਾ ਆਪਾਂ ਗੁੰਨ ਕੇ ਤਿਆਰ ਕਰ ਲਿਆ। ਹੁਣ ਆਪਾਂ ਪੰਜ ਮਿੰਟ ਨਾ ਰੈਸਟ ਦਵਾਵਾਂਗੇ ਆਟੇ ਨੂੰ, ਆਟਾ ਬਿਲਕੁਲ ਇਹ ਸੈੱਟ ਹੋ ਜਾਊਗਾ। ਆਟੇ ਨੂੰ ਆਪਾਂ ਪੰਜ ਮਿੰਟ ਰੈਸਟ ਦਵਾਤਾ ਹੈਗਾ, ਆਟਾ ਬਿਲਕੁਲ ਸੈੱਟ ਹੋ ਗਿਆ। ਥੋੜਾ ਜਿਹਾ ਆਪਾਂ ਨਾ ਹੁਣ ਤੇਲ ਲਾ ਲਾਂਗੇ ਰਿਫਾਈਨਡ ਹੱਥ ਦੇ ਨਾਲ ਹੀ, ਇਹਨੂੰ ਇੱਕ ਵਾਰੀ ਆਪਾਂ ਹੋਰ ਮਸਲ ਲਾਂਗੇ, ਆਟਾ ਵਧੀਆ ਮੁਲਾਇਮ ਜਿਹਾ ਹੋ ਜਾਊਗਾ। ਮੈਨੂੰ ਪੱਕਾ ਗਾਰੰਟੀ ਹੈ ਵੀ ਤੁਸੀਂ ਇਸ ਤਰੀਕੇ ਨਾਲ ਜ਼ਰੂਰ ਬਣਾਓਗੇ ਪਿਆਜ਼ ਵਾਲੇ ਨਮਕੀਨ ਪਾਰੇ। ਹੁਣ ਆਟੇ ਨੂੰ ਆਪਾਂ ਪੂਰੀ ਚੰਗੀ ਤਰ੍ਹਾਂ ਵਧੀਆ ਜਿਹਾ ਮਸਲ ਲਿਆ ਤੇ ਇਸ ਤਰ੍ਹਾਂ ਨਾ ਆਪਾਂ ਇਹਨੂੰ ਰੋਲ ਬਣਾ ਲਾਂਗੇ ਇਸ ਤਰ੍ਹਾਂ। ਹੁਣ ਏਦਾਂ ਹੀ ਆਪਾਂ ਰੋਲ ਬਣਾ ਲਿਆ ਹੈਗਾ, ਇਹਨੂੰ ਕਰਦ ਦੇ ਨਾਲ ਆਪਾਂ ਕੱਟ ਲਾਂਗੇ, ਤਿੰਨ ਚਾਰ ਪੀਸਾਂ ਦੇ ਵਿੱਚ ਕੱਟ ਲਾਂਗੇ।
ਇੱਕ ਪੀਸ ਚੱਕ ਲਾਂਗੇ ਤੇ ਪੇੜਾ ਬਣਾ ਲਾਂਗੇ ਆਪਾਂ। ਇਸ ਤਰ੍ਹਾਂ ਪੇੜਾ ਬਣਾ ਲਾਂਗੇ, ਸੁੱਕਾ ਆਟਾ ਨਹੀਂ ਲਾਉਣਾ ਗਾ, ਠੀਕ ਹੈ ਜੀ। ਇਸ ਤਰ੍ਹਾਂ ਪੇੜਾ ਬਣਾ ਲਿਆ, ਦੇਖੋ। ਹੁਣ ਆਪਾਂ ਇਹਨੂੰ ਵੇਲ ਲਾਂਗੇ। ਚਕਲੇ ਦੇ ਉੱਪਰ ਆਪਾਂ ਹੁਣ ਪੇੜੇ ਨੂੰ ਰੱਖ ਲਿਆ ਤੇ ਹੱਥ ਦੇ ਨਾਲ ਇਸ ਤਰ੍ਹਾਂ ਇਹਨੂੰ ਥੋੜਾ ਜਿਹਾ ਚੌੜਾਈ ਚ ਕਰ ਦਾਂਗੇ ਪੇੜਾ, ਵੇਲਣਾ ਸੌਖਾ ਹੋ ਜਾਊਗਾ। ਤੇ ਹੁਣ ਵੇਲਣੇ ਨਾਲ ਵੇਲ ਲਾਂਗੇ। ਬਿਲਕੁਲ ਪਤਲੀ ਰੋਟੀ ਵੇਲਣੀ ਹੈਗੀ ਆ, ਮੋਟੀ ਰੋਟੀ ਨਹੀਂ ਵੇਲਣੀ ਹੈਗੀ। ਤੇ ਸੁੱਕਾ ਆਟਾ ਵੀ ਨਹੀਂ ਲਾਉਣਾ ਗਾ, ਕਿਉਂਕਿ ਆਪਾਂ ਫਿਰ ਇਹ ਤੇਲ ਲਾਇਆ ਨਾ, ਤੇ ਜਾਂ ਆਪਾਂ ਘਿਓ ਲਾ ਸਕਦੇ ਹਾਂ ਜਾਂ ਆਪਾਂ ਤੇਲ ਲਾ ਸਕਦੇ ਹਾਂ। ਤੇ ਆਟਾ ਦੇਖ ਲਓ ਨਹੀਂ ਚੁੰਬੜਦਾ ਨਾ, ਵਧੀਆ ਰੋਟੀ ਚੱਕੀ ਜਾਂਦੀ ਹੈਗੀ। ਪਤਲੀ ਪਤਲੀ ਰੋਟੀ ਵੇਲ ਲੈਣੀ ਆ। ਹਾਂਜੀ, ਇੱਕ ਵੱਡੀ ਸਾਰੀ ਆਪਾਂ ਰੋਟੀ ਵੇਲ ਲਈ ਆ, ਦੇਖੋ ਇੰਨੀ ਪਤਲੀ ਤੇ ਇੰਨੀ ਮੋਟੀ ਰੋਟੀ ਰੱਖੀ ਆ। ਹੁਣ ਆਪਾਂ ਇਹਦੀ ਕਟਿੰਗ ਕਰਨੀ ਆ। ਇਹਦਾ ਪਤਲੇ ਪਤਲੇ ਬਸ ਬਣਾਉਣੇ ਹੈਗੇ ਮਟਰ, ਆਪਾਂ ਨੂੰ ਪਤਾ ਹੀ ਹੈਗੇ ਆ ਵੀ ਆਪਾਂ ਬਾਜ਼ਾਰ ਦੇ ਵਿੱਚੋਂ ਲਿਆਉਣੇ ਹੈਗੇ ਆ। ਦੇਖੋ ਇੰਨੇ ਪਤਲੇ ਪਤਲੇ ਬਣਾ ਲਾਂਗੇ, ਵਧੀਆ ਕਟਿੰਗ ਹੋ ਜਾਂਦੀ ਹੈਗੀ ਕਰਦ ਦੇ ਨਾਲ। ਜੇ ਤੁਹਾਡੇ ਕੋਲੇ ਪੀਜ਼ਾ ਕਟਰ ਹੋਵੇ ਤਾਂ ਤੁਸੀਂ ਉਹਦੇ ਨਾਲ ਵੀ ਕੱਟ ਸਕਦੇ, ਤੇ ਨਹੀਂ ਇਸ ਤਰ੍ਹਾਂ ਤੁਸੀਂ ਘਰ ਵਾਲੀ ਕਰਦ ਦੇ ਨਾਲ ਹੀ ਕੱਟ ਸਕਦੇ ਆ। ਦੇਖੋ ਹੁਣ ਆਪਾਂ ਮਟਰ ਇਸ ਤਰ੍ਹਾਂ ਕੱਟ ਲਏ ਲੰਬਾਈ ਦੇ ਵਿੱਚ, ਤੇ ਹੁਣ ਇਹਨਾਂ ਦਾ ਸਾਈਜ਼ ਆਪਾਂ ਥੋੜਾ ਜਿਹਾ ਛੋਟਾ ਕਰ ਦਾਂਗੇ ਐਦਾਂ। ਬਾਹਲੇ ਵੱਡੇ ਸਾਈਜ਼ ਦੇ ਨਹੀਂ ਬਣਾਉਂਦੇ ਹੈਗੇ। ਆਰਾਮ ਨਾਲ ਇਸ ਤਰ੍ਹਾਂ ਹੁਣ ਕਰਦ ਦੇ ਨਾਲ ਨਾ ਇਹਨੂੰ ਆਪਾਂ ਇਸ ਤਰ੍ਹਾਂ ਚੱਕ ਦਾਂਗੇ, ਏਦਾਂ ਚੱਕੇ ਜਾਣਗੇ। ਦੇਖੋ ਆਰਾਮ ਨਾਲ ਇਸ ਤਰ੍ਹਾਂ ਚੱਕ ਦਿੰਨੇ ਆ ਤੇ ਚੱਕ ਕੇ ਤੇ ਪਲੇਟ ਦੇ ਵਿੱਚ ਆਪਾਂ ਏਦਾਂ ਹੀ ਰੱਖੀ ਜਾਂਦੇ ਆ, ਜੁੜਦੇ ਨਹੀਂਗੇ। ਜਦੋਂ ਆਪਾਂ ਇਹਨਾਂ ਨੂੰ ਫਰਾਈ ਕਰਾਂਗੇ ਨਾ, ਉਦੋਂ ਆਪਣੇ ਆਪ ਹੀ ਅਲੱਗ-ਅਲੱਗ ਹੋ ਜਾਣਗੇ ਇਸ ਤਰ੍ਹਾਂ। ਨਾਲੇ ਕਣਕ ਦੇ ਆਟੇ ਦੇ ਬਹੁਤ ਵਧੀਆ ਬਣਦੇ ਹੈਗੇ ਮਟਰ, ਤੁਸੀਂ ਜ਼ਰੂਰ ਬਣਾ ਕੇ ਦੇਖਿਓ। ਜੇ ਬਣਾਏ ਹੀ ਹੋਏ ਤਾਂ ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ, ਪਰ ਵੈਸੇ ਮੈਨੂੰ ਨਹੀਂ ਲੱਗਦਾ ਤੁਸੀਂ ਪਿਆਜ਼ ਵਾਲੇ ਬਣਾਏ ਹੋਣੇ ਆ। ਹਾਂਜੀ, ਦੂਜੀ ਰੋਟੀ ਵੀ ਵੇਲ ਲਈ ਆ, ਹੁਣ ਸਿੱਧੀ ਕਟਿੰਗ ਕਰ ਲਈ। ਹੁਣ ਆਪਾਂ ਪਹਿਲਾਂ ਐਸੇ ਤਰ੍ਹਾਂ ਕਟਿੰਗ ਕੀਤੀ ਸੀਗੀ, ਹੁਣ ਆਪਾਂ ਕਰਨੀ ਹੈ ਟੇਢੇ ਲੋਟ ਤੇ ਕਟਿੰਗ, ਠੀਕ ਹੈ। ਏਦਾਂ ਬਸ, ਜ਼ਿਆਦਾ ਛੋਟੇ ਨਹੀਂ ਤੇ ਜ਼ਿਆਦਾ ਵੱਡੇ ਵੀ ਨਹੀਂ, ਸਾਈਜ਼ ਆਪਦੇ ਹਿਸਾਬ ਨਾਲ ਰੱਖਣੇ ਮਟਰਾਂ ਦਾ, ਛੋਟਾ ਵੱਡਾ ਸਾਈਜ਼। ਦੇਖੋ ਜੀ, ਐਡਾ ਇਹ ਐਡੇ ਐਡੇ ਮਟਰ ਬਣ ਗਏ ਨਾ, ਦੇਖੋ ਬਹੁਤ ਵਧੀਆ ਲੱਗਦੇ ਹੈਗੇ ਇਸ ਤਰ੍ਹਾਂ ਦੇ ਮਟਰ। ਇੱਧਰ ਆਪਾਂ ਤੇਲ ਗਰਮ ਕਰ ਲਿਆ ਸੀਗਾ ਤੇ ਤੇਲ ਨੂੰ ਹਲਕਾ ਜਿਹਾ ਗਰਮ ਕੀਤਾ, ਜ਼ਿਆਦਾ ਗਰਮ ਨਹੀਂ ਕੀਤਾ। ਪਹਿਲਾਂ ਫੁੱਲ ਫਲੇਮ ਤੇ ਗਰਮ ਕੀਤਾ ਸੀ, ਉਸ ਤੋਂ ਬਾਅਦ ਹਲਕਾ ਇਹਨੂੰ ਠੰਡਾ ਕਰ ਲਿਆ ਹੈਗਾ, ਕਿਉਂਕਿ ਫਿਰ ਵਧੀਆ ਖਸਤਾ ਬਣਦੇ ਹੈਗੇ ਨਾ ਮਟਰ। ਫਿਰ ਫੁੱਲ ਤੇ ਨਹੀਂ ਆਪਾਂ ਇਹਨੂੰ ਫਰਾਈ ਕਰਨੇ ਹੈਗੇ ਤੇ ਲੋ ਤੇ ਹੀ ਫਰਾਈ ਕਰਨੇ ਆ, ਵਧੀਆ ਬਣ ਜਾਂਦੇ ਹੈਗੇ ਆ। ਹੁਣ ਚਮਚ ਦੇ ਨਾਲ ਨਾ ਆਪਾਂ ਹਲਕਾ ਹਲਕਾ ਇਸ ਤਰ੍ਹਾਂ ਹਿਲਾ ਦਾਂਗੇ, ਜਿਹੜੇ ਮਾੜੇ ਮੋਟੇ ਜੁੜੇ ਵੀ ਹੋਏ ਨਾ ਉਹ ਅਲੱਗ-ਅਲੱਗ ਹੋ ਜਾਣਗੇ। ਦੇਖੋ ਵਧੀਆ ਜਿਹਾ ਕਲਰ ਆ ਗਿਆ ਨਾ, ਉਦੋਂ ਤੱਕ ਆਪਾਂ ਇਹਨਾਂ ਨੂੰ ਫਰਾਈ ਕਰ ਲਾਂਗੇ। ਦੇਖੋ ਹਾਂਜੀ, ਨਮਕ ਪਾਰੇ ਆਪਾਂ ਦੇਖੋ ਫਰਾਈ ਕਰ ਲਿਆ ਤੇ ਕਿੰਨਾ ਪਿਆਰਾ ਕਲਰ ਆਇਆਗਾ, ਬਿਲਕੁਲ ਆਪਣੇ ਬਾਜ਼ਾਰ ਵਰਗੇ ਨਮਕ ਪਾਰੇ ਬਣ ਗਿਆ। ਬਸ ਥੋੜ੍ਹੇ ਜਿਹਾ ਅਲੱਗ ਆ, ਪਤਾ ਕਿਉਂ? ਕਿਉਂਕਿ ਆਪਾਂ ਇਹਦੇ ਵਿੱਚ ਪਿਆਜ਼ ਪਾਇਆ ਗਾ ਤਾਂ ਕਰਕੇ। ਦੇਖੋ ਤੇ ਬਾਕੀ ਦੇ ਵੀ ਆਪਾਂ ਇਸੇ ਤਰ੍ਹਾਂ ਹੀ ਫਰਾਈ ਕਰ ਲੈਣੇ ਆ। ਚਲੋ ਜੀ, ਫਿਰ ਆਪਾਂ ਸਾਰੇ ਨਮਕੀਨ ਪਾਰੇ ਤਿਆਰ ਕਰ ਲਿਆ ਫਰਾਈ ਕਰਕੇ। ਦੇਖੋ ਬਹੁਤ ਵਧੀਆ ਆਪਾਂ ਫਰਾਈ ਕੀਤੇ ਆ।
ਤੁਸੀਂ ਵੀ ਜ਼ਰੂਰ ਬਣਾ ਕੇ ਦੇਖਿਓ ਇਸ ਤਰ੍ਹਾਂ ਪਿਆਜ਼ ਵਾਲੇ ਨਮਕੀਨ ਮਟਰ। ਹਾਂਜੀ, ਹੁਣ ਆਪਾਂ ਤੁਹਾਨੂੰ ਇੱਕ ਪੀਸ ਤੋੜ ਕੇ ਵੀ ਦਿਖਾਉਣੇ ਆ ਕਿੰਨੇ ਖਸਤਾ ਜਿਹੜੇ ਬਣੇ ਹੈਗੇ ਆ। ਬਣੇ ਨਾ ਜਿਵੇਂ ਆਪਾਂ ਬਾਜ਼ਾਰ ਵਾਲੇ ਨਮਕੀਨ ਪਾਰੇ ਹੁੰਦੇ ਆ, ਦੇਖੋ ਬਹੁਤ ਵਧੀਆ, ਦੇਖੋ ਇਸ ਤਰ੍ਹਾਂ ਵਧੀਆ। ਕੋਈ ਕਹਿ ਹੀ ਨਹੀਂ ਸਕਦਾ ਵੀ ਇਹ ਮੈਦੇ ਦੇ ਬਣਾਏ ਆ ਕਿ ਆਟੇ ਦੇ ਬਣਾਏ ਹੈਗੇ ਆ। ਖਾ ਕੇ ਬਿਲਕੁਲ ਹੀ ਉਵੇਂ ਬਣੇ ਹੈਗੇ ਜਿਵੇਂ ਮੈਦੇ ਦੇ ਨਮਕੀਨ ਪਾਰੇ ਬਣੇ ਹੁੰਦੇ ਹੈਗੇ ਆ। ਦੇਖੋ ਕਿੰਨੇ ਖਸਤਾ ਖੜਕਾ ਆਉਂਦਾ ਨਾ। ਹਾਂਜੀ, ਤੁਸੀਂ ਵੀ ਇਸ ਤਰ੍ਹਾਂ ਬਣਾ ਕੇ ਦੇਖਿਓ। ਹਾਂਜੀ, ਤੇ ਰੈਸਪੀ ਤੁਹਾਨੂੰ ਵਧੀਆ ਲੱਗੀ ਹੋਵੇ ਤੇ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ, ਲਾਈਕ ਵੀ ਕਰ ਦਿਆ ਕਰੋ, ਤੇ ਚੈਨਲ ਤੇ ਪਹਿਲੀ ਵਾਰ ਹੈ ਤੇ ਚੈਨਲ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਕੋਈ ਆਪਾਂ ਨਿਊ ਰੈਸਪੀ ਨਾਲ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। Thank you.